ਐਂਟੀ ਨਾਰਕੋਟਿਕਸ ਟਾਸਕ ਫੋਰਸ ਨੇ ਬੁੱਧਵਾਰ ਸਵੇਰੇ ਹੈਰੋਇਨ ਅਤੇ ਹਥਿਆਰਾਂ ਦੀ ਤਸਕਰੀ ਵਿੱਚ ਸ਼ਾਮਲ ਇੱਕ ਗਰੁੱਪ ਦੇ ਤਿੰਨ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਹੈ। ਮੁਲਜ਼ਮਾਂ ਦੇ ਕਬਜ਼ੇ ਵਿੱਚੋਂ 5 ਵਿਦੇਸ਼ੀ ਪਿਸਤੌਲ, ਮੈਗਜ਼ੀਨ, 55 ਕਾਰਤੂਸ ਅਤੇ 521 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ। गिरफ्तार मुलजिमा दी पहचान मनेंद्रजीत सिंह पिट्टर ਅਤੇ ਲਵਜੀਤ ਸਿੰਘ ਉਰਫ ਰਾਜਾ ਵੱਜੋਂ ਕੀਤੀ ਹੈ ਦੋਵਾਂ ਮੁਲਜ਼ਮਾਂ ਦੇ ਪਾਕਿਸਤਾਨੀ ਤਸਕਰਾਂ ਨਾਲ ਸੰਬੰਧ ਹਨ ਪੁਲਿਸ ਦੋਵਾਂ ਮੁਲਜ਼ਮਾਂ ਤੋਂ ਪੁੱਛਗਿੱਛ ਕਰ ਰਹੀ ਹੈ ਫਾਇਰ ਨਿਊਜ਼ ਅਮਰਿਤ ਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ ਪੰਜਾਬ ਸਰਕਾਰ ਪੰਜਾਬ ਪੁਲਿਸ ਐਨਟੀਐਫ ਪੰਜਾਬ ਪੁਲਿਸ ਵੱਲੋਂ ਜੋ ਜੋਦਨ ਅਸ਼ੀਆ ਫਰਦ ਸਾਡੀ ਜੋ ਇਹ ਮੁਹਿੰਮ ਚੱਲ ਰਹੀ ਹੈ ਉਸ ਦੇ ਵਿੱਚ ਸਾਨੂੰ ਐਨਟੀਐਫ ਬਾਰਡਰ ਏਜੰਸੀ ਨੂੰ ਇੱਕ ਬੜੀ ਅੱਛੀ ਸਫਲਤਾ ਪ੍ਰਾਪਤ ਹੋਈ ਹੈ ਇਸ ਦੇ ਵਿੱਚ ਅਸੀਂ ਕੱਲ ਤਿੰਨ ਸਮਗਲਰਸ ਨੂੰ ਕਾਬੂ ਕੀਤਾ ਹੈ ਤੇ ਉਹਨਾਂ ਨੂੰ ਕਾਬੂ ਕਰਕੇ ਉਹਨਾਂ ਦੇ ਪਾਸੋਂ ਹੈਰੋਇਨ ਅਤੇ ਅਸਲੇ ਦੀ ਜਿਹੜੀ ਆ ਉਹ ਖੇ ਬਰਾਮਦ ਕੀਤੀ ਹੈ ਸੋ ਇਹਦੇ ਹਾਲਾਤ ਇਸ ਤਰ੍ਹਾਂ ਨੇ ਕਿ ਕੱਲ ਜਦੋਂ ਸਾਡੀ ਟੀਮ ਅਟਾਰੀ ਰੋਡ ਦੇ ਉੱਪਰ ਸ਼ੰਕਰ ਢਾਬੇ ਦੇ ਪਾਸ ਠਾਰੀ ਰੋਡ ਤੇ ਸ਼ੰਕਰ ਢਾਬਾ ਹੈ ਉਸ ਦੇ ਪਾਸ 트੍ਰੈਪ ਲਗਾ ਕੇ ਇੱਕ ਨਾਕੇ ਦੇ ਉੱਪਰ ਨਾਕਾ ਲਗਾ ਕੇ ਖੜੇ ਸਨ ਤਾਂ ਤਿੰਨ ਦੋਸ਼ੀਆਂ ਨੂੰ ਜਿਹੜਾ ਮੋਟਰਸਾਈਕਲ ਸਵਾਰਾਂ ਨੂੰ ਕਾਬੂ ਕੀਤਾ ਇੱਕ ਦਾ ਨਾਮ ਮਨਿੰਦਰਜੀਤ ਸਿੰਘ ਹੈ ਜੋ ਫਤਿਹਗੜ ਚੂੜੀਆਂ ਦਾ ਰਹਿਣ ਵਾਲਾ ਹੈ ਇੱਕ ਦਾ ਨਾਮ ਪੀਟਰ ਇਹ ਧਰਮਕੋਟ ਰੰਦਾਵਾ ਡੇਰਾ ਬਾਬਾ ਨਾਨਕ ਇੱਕ ਦਾ ਨਾਮ ਲਵਪ੍ਰੀਤ ਸਿੰਘ ਇਹ ਵੀ ਧਰਮਕੋਟ ਰੰਦਾਵਾ ਡੇਰਾ ਬਾਬਾ ਨਾਨਕ ਦੇ ਰਹਿਣ ਵਾਲੇ ਨੇ ਇਹਨਾਂ ਤਿੰਨਾਂ ਦੋਸ਼ੀਆਂ ਦੇ ਦੇ ਪਾਸੋਂ ਕੁੱਲ 521 ਗ੍ਰਾਮ ਹੈਰੋਇਨ ਚਾਰ ਪਿਸਟਲ ਪੀਐਸ ਪੀਐਕਸ 5 ਸਟ੍ਰੋਮ ਪੀ ਬੋਰ ਦੇ ਸੱਤ ਮੈਗਜ਼ੀਨ ਤੇ 55 ਬੁਲੇਟਸ ਤੇ ਦੋ ਮੋਟਰਸਾਈਕਲ ਜਿਹੜੇ ਉਹ ਰਿਕਵਰ ਕੀਤੇ ਗਏ ਨੇ ਸੋ ਇਹਨਾਂ ਦੋਸ਼ੀਆਂ ਦੀ ਜਿਹੜੀ ਮੁੱਢਲੀ ਪੁੱਛਗਿੱਛ ਕੀਤੀ ਸੋ ਇੱਥੇ ਤੋਂ ਗੱਲ ਇਹ ਸਾਹਮਣੇ ਆਈ ਕਿ ਇਹ ਇੱਕ ਪਾਰਟੀ ਜਿਹੜੀ ਮਨਿੰਦਰਜੀਤ ਸਿੰਘ ਆ ਇਹਦੇ ਵੱਲੋਂ ਕੱਲ ਅਰਲੀ ਮਾਰਨਿੰਗ ਦੇ ਵਿੱਚ ਤਨੋਏ ਕਲਾਂ ਅਟਾਰੀ ਦੇ ਨਾਲ ਜਿਹੜਾ ਪਿੰਡ ਹੈ ਉੱਥੇ ਪਾਕਿਸਤਾਨੀ ਸਮੱਗਲਰ ਦੇ ਨਾਲ ਤਾਲਮਿਲ ਕਰਕੇ ਡਰੋਨ ਤੇ ਰਾਹੀਂ ਜਿਹੜੀ ਅੱਧਾ ਕਿਲੋ 521 ਗ੍ਰਾਮ ਹੈਰੋਇਨ ਉਹ ਮੰਗਵਾਈ ਗਈ ਤੇ ਨਾਲ ਹੀ ਜਿਹੜੇ ਦੂਜੇ ਪੀਟਰ ਅਤੇ ਲਵਪ੍ਰੀਤ ਇਹ ਦੋ ਲੜਕੇ ਨੇ ਇਹਨਾਂ ਵੱਲੋਂ ਰਾਜੇਤਾਲ ਦੇ ਏਰੀਆ ਦੇ ਵਿੱਚ ਡਰੋਨ ਤੇ ਰਾਹੀਂ ਉਸੇ ਹੀ ਟਾਈਮ ਅਰਲੀ ਮਾਰਨਿੰਗ ਦੇ ਵਿੱਚ ਇਹਨਾਂ ਕੋਲ ਚਾਰ ਪਿਸਟਲ ਤੇ ਬਾਕੀ ਆੜ ਅਸਲਾ ਖੇਪ ਜਿਹੜਾ ਉਹ ਮੰਗਵਾਇਆ ਗਿਆ ਤੇ ਇਹ ਦੋਨੋਂ ਸਮੱਗਲਰ ਆਪਸ ਦੇ ਵਿੱਚ ਇਕੱਠੇ ਹੋ ਜਾਂਦੇ ਨੇ ਤੇ ਇਹਨਾਂ ਨੂੰ ਸ਼ੰਕਰ ਢਾਬੇ ਦੇ ਉੱਤੇ ਇਹਨਾਂ ਨੂੰ ਇੰਟਰਸੈਪਟ ਕਰਕੇ ਇਹਨਾਂ ਨੂੰ ਫੜਿਆ ਜਾਂਦਾ ਸੋ ਇਹਨਾਂ ਦੀ ਇਹ ਇਹਨਾਂ ਦੀ ਉਮਰ ਇਹ ਯੰਗ ਨੇ ਤੇ ਤਿੰਨੇ ਜਿਹੜੇ ਜਾਂਦੇ ਨੇ 20 ਤੋਂ 25 ਸਾਲ ਦੀ ਇਹਨਾਂ ਦੀ ਉਮਰ ਹੈ ਤੇ ਮੋੜਲੀ ਪੁਸ਼ਕੀਸ਼ ਵਿੱਚ ਆਇਆ ਕਿ ਇਹ ਅ ਜਿੱਥੇ ਇਹਨਾਂ ਦੇ ਇਹਨਾਂ ਦੇ ਜਿਹੜੇ ਹੈਗੇ ਨੇ ਸੰਪਰਕ ਨੇ ਇਹਨਾਂ ਨੂੰ ਕੋਈ ਹੋਰ ਵੀ ਜਿਹੜਾ ਇਹਨਾਂ ਦਾ ਆਪਰੇਟਰ ਆ ਮੇਨ ਤੇ ਉਹ ਉਹ ਯੂਰਪ ਤੇ ਯੂਰਪ ਕੰਟਰੀਜ਼ ਦੇ ਬੰਦੇ ਨੇ ਜਿਹੜਾ ਉਹ ਨੰਬਰ ਸਾਨੂੰ ਉਹਨਾਂ ਕੋਲੋਂ ਮਿਲੇ ਨੇ ਨਾ ਹੀ ਪਾਕਿਸਤਾਨ ਦਾ ਜਿਹੜਾ ਡਾਇਰੈਕਟ ਨੰਬਰ ਜਿਹੜਾ ਇਹਨਾਂ ਦੇ ਕੋਲ ਮਿਲ ਗਿਆ ਇਹ ਉਹਨਾਂ ਦੇ ਸੰਪਰਕ ਦੇ ਵਿੱਚ ਗੱਲ ਕੇ ਇਹ ਨਸ਼ਾ ਤੇ ਗੈਰ ਕਾਨੂੰਨੀ ਹਥਿਆਰਾਂ ਦੀ ਜਿਹੜੀ ਆ ਇੰਟਰਨੈਸ਼ਨਲ ਬਾਰਡਰ ਦੇ ਉੱਪਰੋਂ ਦੀ ਇਹੋ ਮਗਾਈ ਜਾ ਰਹੀ ਸੀ ਸਰ ਕੀ ਗੈਂਗਸਟਰਾਂ ਨਾਲ ਮੀਟਿੰਗ ਨਹੀਂ ਕਿਹਾ ਕੋਈ ਨੰਬਰ ਕੋਈ ਗੈਂਗਸਟਰ ਦਾ ਗਰੁੱਪ ਆ ਕੋਈ ਟੈਰਰਿਸਟ ਹੈ ਮੋਡੂਲ ਦੇ ਨਾਲ ਖਤਿਆ ਗਿਆ ਫਿਲਹਾਲ ਅਜੇ ਤੱਕ ਕੋਈ ਇਹਨਾਂ ਦਾ ਕੋਈ ਗੈਂਗਸਟਰ ਜਾਂ ਟੈਰਰਿਸਟ ਗਰੁੱਪ ਦੇ ਨਾਲ ਕੋਈ ਗੱਲ ਸਾਹਮਣੇ ਨਹੀਂ ਆਈ ਇਹ ਇਹਨਾਂ ਦੀ ਜਿਹੜੀ ਆ ਅਜੇ ਇਹ ਮੁਰਦਲੀ ਪੁੱਛ ਗਈ ਜਿਹੜੀ ਉਹ ਅਗਲੀ ਪੁੱਛ ਗਈ ਜਿਹੜੀ ਉਹ ਚੱਲ ਰਹੀ ਹੈ ਸੋ ਇਹਦੇ ਵਿੱਚ ਸਾਰੀ ਚੀਜ਼ ਜਿਹੜੀ ਉਹ ਚੈੱਕ ਕੀਤੀ ਜਾਏਗੀ ਸਰ ਪੁਰਾਣੇ ਕੇਸਾਂ ਜੀ ਕਿੰਨੇ ਕਰੋ ਰੋਲਰ ਗਏ ਇਸ ਤੋਂ ਪਹਿਲਾਂ ਇਹਨਾਂ ਦੇ ਉੱਤੇ ਕੋਈ ਇਹਨਾਂ ਤੋਂ ਪਹਿਲਾਂ ਕੋਈ ਕੇਸ ਦਰਜ ਨਹੀਂ ਹੈ ਜਿਹੜਾ ਜਿਹੜਾ ਮਨਿੰਦਰਜੀਤ ਸਿੰਘ ਆ ਇਹ ਪਹਿਲਾਂ ਸਾਊਦੀ ਅਰੇਬੀਆ ਦੇ ਵਿੱਚ ਲਗਾ ਕੇ ਆਇਆ ਟਾਈਮ ਕੁਝ 2 ਸਾਲ ਉੱਥੇ ਕੰਮ ਕਰਕੇ ਆ ਹੁਣ ਵਾਪਸ ਆਇਆ ਸੀ ਜਿਹੜਾ ਇਹ ਲੜਕਾ ਪੀਟਰ ਆ ਇਹ ਕੋ ਅੱਗੇ ਆਪਣਾ ਹਾਂਗਕਾਂਗ ਜਾਣ ਦੇ ਲਈ ਇਹ ਕਹਿ ਰਿਹਾ ਸੀ ਕਿ ਮੈਂ ਆਪਣੇ ਪੇਪਰ ਵਗੈਰਾ ਲਗਾਏ ਹੋਏ ਨੇ ਸੋ ਪਰਚਾ ਇਹਨਾਂ ਦੇ ਕੋਈ ਦਰਜ ਨਹੀਂ ਆ ਇਹਨਾਂ ਨੂੰ ਪੈਸੇ ਦਿੱਤੇ ਜਾ ਰਹੇ ਸੀ ਇਹਨਾਂ ਦੇ ਹੈਂਡਲਰਸ ਵੱਲੋਂ ਇਹ ਖੁਦ ਸਮਗਲਿੰਗ ਕਰ ਰਹੇ ਸੀ ਤੇ ਇਹ ਇਹ ਇਹਨਾਂ ਨੂੰ ਕਾਬੂ ਕੀਤਾ ਗਿਆ ਸੀ ਇਹਨਾਂ ਦਾ ਮੋਬਾਈਲ ਕਿਸੇ ਕਿਹਨੂੰ ਦੇਣਾ ਸੀ ਜਾਂ ਕੋਈ ਵਾਰਦਾਤ ਕਰਨੀ ਸੀ ਇਹਨਾਂ ਤੇ ਬੜੇ ਸੋਫਿਸਟੀਕੇਟਿਡ ਵੈਪਨਸ ਨੇ ਬੜੇ ਅੱਛੀ ਕੁਆਲਿਟੀ ਦੇ ਇਹਨਾਂ ਕੋਲੋਂ ਫੜੇ ਗਏ ਨੇ ਇਸ ਗੱਲ ਦੀ ਇਨਕਾਰ ਨਹੀਂ ਕੀਤਾ ਜਾ ਸਕਦਾ ਵੀ ਇਹਦੇ ਨਾਲ ਵਾਰਦਾਤ ਕਰਨੀ ਸੀ ਕੁਝ ਕੁਝ ਨਾ ਕੁਝ ਜਿਹੜਾ ਗੈਰਕਾਨੂੰਨੀ ਜਿਹੜੀਆਂ ਗਤੀਵਿਧੀਆਂ ਉਹ ਉਹ ਕੀਤੀਆਂ ਜਾਣ ਤੋਂ ਰੂਲਡ ਆਊਟ ਨਹੀਂ ਕੀਤਾ ਜਾ ਸਕਦਾ ਇਹ ਇਹਨਾਂ ਨੇ ਇਹਦੇ ਨਾਲ ਕੀ ਕਰਨਾ ਸੀ ਅੱਗੇ ਕਿੰਨੂੰ ਸਪਲਾਈ ਕਰਨਾ ਸੀ ਇਹ ਸਾਡਾ ਤਫਤੀਸ਼ ਦਾ ਬਿਸ਼ਰਅ ਹੋਵੇਗਾ ਪੰਜ ਦਾ ਸਮਗਮ ਦਾ ਨਾਮ ਵੀ ਹੋਇਆ ਕਿ ਕਿਹੜਾ ਪਾਕਿਸਤਾਨ ਸਮਗਮ ਸੀ ਜਿੰਨਾ ਨੂੰ ਨੰਬਰ ਮਿਲਿਆ ਜੀ ਇਹਨਾਂ ਦੇ ਕੋਲੋਂ ਸੋ ਕਾਲਡ ਆਪਣੇ ਇਹਨਾਂ ਨੇ ਨਾਮ ਰੱਖੇ ਹੁੰਦੇ ਆ ਅਸੀਂ ਉਹਨੂੰ ਤਸਦੀਕ ਕਰ ਲਵਾਂਗੇ ਗੈਂਗਰੋ ਦੇ ਇਸ ਰਾਹੀਂ ਗੇਨਗਰ ਦੇ ਦਸਤੋਂ ਮਗਾਇਆ ਨੇ ਤੀ ਕੋਦੇ ਇਹ ਇਸ ਸੀਜ਼ਨ ਉਹ ਇਹ ਤਸਦੀਕ ਕੀਤਾ ਜਾ ਰਿਹਾ ਹੈ ਕਿ ਵੈਪਨ ਕਿੱਥੇ ਜਾਣੇ ਸੀ ਕਿਸੇ ਕੀ ਗੈਂਗਸ ਗੈਂਗਸਟਰ پارٹی ਨੂੰ ਦੇਣੇ ਸੀ ਜਾਂ ਇਹਨਾਂ ਨੇ ਖੁਦ ਕਰਨਾ ਸੀ ਕੱਲ ਇਹਨਾਂ ਨੂੰ ਫੜਿਆ ਜਮਾਨਤੋਗ ਅਦਾਲਤ ਪਾਸ ਪੇਸ਼ ਕਰਕੇ ਰਿਮਾਂਡ ਹਸਲ ਕਰਕੇ ਇਸ ਚੀਜ਼ ਨੂੰ ਕਲੀਅਰ ਕੀਤਾ ਜਾਵੇਗਾ ਕਿ ਰੋਜ਼ ਦੀ ਸਪਲਾਈ ਕਰਦੀ ਜਿਹੜੀ ਅੱਜ 5 ਕਿ ਗ੍ਰਾਮ ਦੀ ਬਿਲਕੁਲ ਜੀ ਇਹ ਵੀ ਚੀਜ਼ ਦੇਸੀ ਅਸੀਂ ਤਫਤੀਸ਼ ਦੌਰਾਨ ਅੱਗੇ ਇਹਨੂੰ ਇਹਨੂੰ ਜਾਂਚ ਕਰਾਂਗੇ ਸਰ ਪੁੱਛਿਆ ਉਹਨਾਂ ਨੂੰ ਕਿੰਨੀ ਦੇਰ ਤੋਂ ਇਹ ਕੰਮ ਕਰ ਰਹੇ ਨੇ ਜਿਹੜੇ ਇਹ ਜਿਹੜਾ ਮਨਿੰਦਰਜੀਤ ਸਿੰਘ ਆ ਇਹ ਥੋੜੇ ਸਮੇਂ ਤੋਂ ਕੰਮ ਕਰ ਰਿਹਾ ਲਗਭਗ 1 ਮਹੀਨਾ ਹੋ ਗਿਆ ਇਸ ਸੰਪਰਕ ਦੇ ਵਿੱਚ ਹੈ ਜਿਹੜੇ ਆ ਪੀਟਰ ਤੇ ਲਵ ਆ ਇਹਨਾਂ ਵੱਲੋਂ ਅਜੇ ਇਹਦੀ ਤਸਦੀਕ ਅਜੇ ਕੀਤੀ ਜਾ ਰਹੀ ਕਿਉਂਕਿ ਇਹਨਾਂ ਵੱਲੋਂ ਜਿਹੜੀ ਮਡਲੀ ਪੁੱਛ ਕੇ ਚ ਆ ਰਿਹਾ ਕਿ ਅਜੇ ਪਹਿਲਾ ਹੀ ਕੰਮ ਸੀ ਇਹਨਾਂ ਦਾ ਤਿੰਨੋਂ ਇਕੱਠੇ ਹੋਏ ਸੀ ਅਲੱਗ-ਅਲੱਗ ਜਗ੍ਹਾ ਤੇ ਦੋ ਡਰੋਨ ਡਰਾਪਿੰਗ ਹੋਈਆਂ ਨੇ ਇਹਨਾਂ ਨੂੰ ਇਹਨਾਂ ਇਹਨਾਂ ਨੂੰ ਹੈਂਡਲ ਕਰਨ ਵਾਲਾ ਇੱਕ ਆ ਇਹ ਆਪਸ ਦੇ ਵਿੱਚ ਕਨੈਕਟਡ ਨੇ ਇਕੱਠੇ ਹੋਏ ਤੇ ਸਾਡੇ ਨਾਕੇ ਤੇ ਫੜੇਗਾ ਹੈਂਡਲਰ ਕੋਈ ਹੈ ਬਿਲਕੁਲ ਹੈਂਡਲਰ ਕਿੱਥੇ ਬੈਠਾ ਯੂਰਪ ਦੀ ਕਿਹੜੀ ਉਹ ਨੰਬਰ ਸਾਡੇ ਕੋਲ ਆ ਗਏ ਨੇ ਜਿਹੜੇ ਨੰਬਰ ਨੇ ਕਿਹੜੀ ਕੰਟਰੀ ਉਹ ਸੀ ਨੂੰ ਤਸਦੀਕ ਕੀਤਾ ਜਾ ਰਿਹਾ ਹੈ ਜਿਹੜੇ ਵੈਪਨ ਫੜੇ ਆ 5 ਇੰਚ ਤੋਂ ਪੀ ਪੀ 5 ਬੜੇ ਕਿਹੜੀ ਕੰਟਰੀ ਤੋਂ ਮੇਲ ਹੈ ਇਹ ਇਹ ਚੀਜ਼ ਅਸੀਂ ਆਰਮਰ ਤੋਂ ਫਰਦਰ ਟੈਸਟ ਕਰਨਾ ਬੜੇ ਸੋਫਿਸਟੀਕੇਟਡ ਵੈਪਨ ਹੈਗੇ ਨੇ ਇਹ ਜੀ ਚੈੱਕ ਕਰ ਲੈ ਠੀਕ ਹੈ ਕਿਹੜੀ ਸਰ